ਲੋ ਜੀ ਦੋਸਤੋ, ਅੱਜ ਮਿਲਾ ਰਹੇ ਤੁਹਾਨੂੰ ਉਸ ਨੌਜਵਾਨ ਨੂੰ ਜਿਹੜਾ ਕਿ ਪਿਛਲੇ ਸਮੇਂ ਤੋਂ ਗਾਇਕੀ ਦੇ ਖੇਤਰ ਦੇ ਵਿੱਚ ਸਟਰਗਲ ਕਰ ਰਿਹਾ। ਮਾਂ-ਬਾਪ ਦਾ ਸਿਰ ਤੇ ਸਾਇਆ ਨਾ ਹੋਣਾ, ਤਾਂ ਘਰ ਦੀਆਂ ਮਜਬੂਰੀਆਂ, ਤਾਂ ਦਬ ਕੇ ਰਹਿ ਚੁੱਕਿਆ ਹੈ। ਤਾਂ ਅਸੀਂ ਉਸ ਅੱਜ ਨੌਜਵਾਨ ਨੂੰ ਮਿਲਦੇ ਹਾਂ, ਕਲਾਕਾਰ ਨੂੰ, ਗੋਰਾ ਗੋਬਿੰਦਪੁਰਾ ਨੂੰ। ਕੀ ਕੀ ਇਹਨਾਂ ਦੀ ਜ਼ਿੰਦਗੀ ਦੇ ਰੁਝੇਵੇਂ ਨੇ ਤੇ ਕਿੱਥੋਂ ਇਹਨਾਂ ਨੇ ਇਹ ਸਿੱਖਿਆ ਹਾਸਲ ਕੀਤੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਤੁਹਾਡੇ ਬਾਰੇ ਸਾਨੂੰ ਜਾਣਕਾਰੀ ਮਿਲੀ ਸੀ ਵੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਸਟਰਗਲ ਕਰ ਰਹੇ ਹੋ ਗਾਇਕੀ ਦੇ ਖੇਤਰ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤਾਂ ਕੀ ਤੁਹਾਡੇ ਆਪਣੇ ਗੀਤ ਲਿਖੇ ਤੁਸੀਂ ਗਾ ਰਹੇ ਹੋ ਜਾਂ ਕਿੱਥੇ ਜੇ ਗੱਲ ਅੜਕੀ ਖੜੀ ਹੈ?
ਜ਼ਿਆਦਾ ਤੌਰ 'ਤੇ ਮੈਂ ਆਪਣੇ ਗੀਤ ਹੀ ਗਾਉਣਾ ਜੀ।
ਠੀਕ ਹੈ।
ਪਹਿਲਾਂ ਗਾਉਣ ਦਾ ਸ਼ੌਕ ਸੀਗਾ ਅਤੇ ਗਾਉਂਦੇ ਹੁੰਦੇ ਸੀ, ਉਹ ਤੋਂ ਬਾਅਦ ਲਿਖਣ ਦਾ ਸ਼ੌਕ ਪੈ ਗਿਆ, ਠੀਕ ਹੈ ਨਾ।
ਹੂੰ।
ਅਤੇ ਉਹ ਤੋਂ ਬਾਅਦ ਬਸ ਮੈਂ ਆਪਣੇ ਗੀਤ ਖੁਦ ਸਾਰਾ ਕੁਛ ਆਪਣਾ ਉਹਦੀ ਕੰਪੋਜ ਵੀ ਤਿਆਰ ਕਰਕੇ, ਕੰਪੋਜੀਸ਼ਨ ਬਣਾ ਕੇ, ਠੀਕ ਹੈ ਨਾ, ਅਤੇ ਆਪ ਹੀ ਮਤਲਬ ਗਾਉਣਾ।
ਨਹੀਂ, ਜਿਹੜਾ ਤੁਸੀਂ ਜਿਵੇਂ ਛੋਟੀ ਉਮਰ ਦੇ ਵਿੱਚ ਤੁਹਾਡੇ ਫਾਦਰ ਸਾਹਿਬ ਦੀ ਕਹਿੰਦੇ ਡੈਥ ਹੋ ਗਈ ਸੀਗੀ, ਉਹਦਾ ਕੀ ਹੈ ਜੀ, ਉਹਦੇ ਬਾਰੇ ਵੀ?
ਹਾਂਜੀ, ਹਾਂਜੀ। ਉਹਦੇ ਜੀ ਬਸ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ, ਇਸ ਕਾਰਨ ਬਹੁਤ ਕੋਸ਼ਿਸ਼ ਕਰੀ ਬਚਾਉਣ ਦੀ, ਪਰ ਨਹੀਂ ਬਚਾ ਸਕੇ।
ਹੂੰ।
ਅਤੇ
ਤੇ ਤੁਹਾਡੀ ਉਦੋਂ ਕਿੰਨੀ ਉਮਰ ਸੀਗੀ?
ਉਦੋਂ ਤਕਰੀਬਨ ਉਮਰ 15 ਕੁ ਸਾਲ ਦੀ ਸੀਗੀ।
ਅੱਛਾ, ਤੁਸੀਂ 15 ਸਾਲ ਦੇ ਸੀਗੇ।
ਹਾਂਜੀ।
ਤੇ ਜਿਹੜਾ ਮਤਲਬ ਤੁਸੀਂ ਗਾਇਕੀ ਦਾ ਜਿਹੜਾ ਇਹ ਸਫ਼ਰ ਕਿੱਥੋਂ ਸ਼ੁਰੂ ਕੀਤਾ ਫਿਰ?
ਸਫ਼ਰ ਪਹਿਲਾਂ ਤਾਂ ਜਦ ਸਕੂਲੋਂ ਮੈਂ ਆਉਂਦਾ ਸੀਗਾ, ਮੈਨੂੰ ਕਹਿੰਦੇ ਵੀ ਐਸ ਖੇਤ ਜਾਣਾ, ਐਸ ਖੇਤ ਜਾਣਾ ਹੈਗਾ ਆਪਾਂ, ਤੁਸੀਂ ਸਕੂਲ ਤੋਂ ਬਾਅਦ ਆ ਕੇ, ਅਤੇ ਮੈਂ ਉੱਥੇ ਗਾਉਂਦਾ ਰਹਿੰਦਾ ਸੀਗਾ। ਅਤੇ ਧਰਮਪ੍ਰੀਤ ਨੂੰ ਜ਼ਿਆਦਾ ਪਸੰਦ ਕਰਦਾ ਸੀ ਉਸ ਟਾਈਮ 'ਤੇ, ਅਤੇ ਉਹਦੇ ਸੈਡ ਸੌਂਗ ਉਹਦੀ ਆਵਾਜ਼ ਦੇ ਵਿੱਚ ਹੀ ਗਾਉਂਦਾ ਰਹਿੰਦਾ ਸੀਗਾ।
ਹੂੰ ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਕੀ ਹੋਇਆ, ਜਦੋਂ ਡੈਡੀ ਦੀ ਡੈਥ ਹੋ ਗਈ, ਥੋੜ੍ਹੇ ਟਾਈਮ ਬਾਅਦ ਮੰਮੀ ਦੀ ਡੈਥ ਹੋ ਗਈ, ਘਰ ਦੇ ਵਿੱਚ ਜੀਅ ਲੱਗਣੋਂ ਹਟ ਗਿਆ ਅਤੇ ਬਹੁਤ ਜ਼ਿਆਦਾ ਮਹਿਸੂਸ ਹੋਇਆ ਘਾਟ ਇਕੱਲੇਪਣ ਦੀ, ਮੈਂ ਘਰੋਂ ਭੱਜ ਗਿਆ। ਉਸ ਤੋਂ ਬਾਅਦ ਬਠਿੰਡੇ ਬੱਸ ਸਟੈਂਡ 'ਚ ਬੈਠਾ, ਇੱਕ ਸਟੂਡੈਂਟ ਨਾਲ ਗੱਲ ਹੋਈ ਅਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਪੜ੍ਹਦੇ ਹੋ, ਕਹਿੰਦਾ ਲੌਂਗੋਵਾਲ। ਮੈਂ ਵੀ ਨਾਲ ਹੀ ਵਗ ਗਿਆ, ਠੀਕ ਹੈ ਨਾ।
ਹੂੰ
ਹੌਲੀ ਹੌਲੀ ਪ੍ਰਧਾਨ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੇ ਉੱਥੇ ਐਡਮਿਸ਼ਨ ਦਵਾਤੀ ਮੈਨੂੰ। ਅਤੇ ਉੱਥੇ ਕੀ ਹੋਇਆ ਜੀ, ਮਤਲਬ ਪਹਿਲਾਂ ਮੈਂ ਬਹੁਤ ਹੀ ਜ਼ਿਆਦਾ ਸੰਗਦਾ ਸੀ, ਚਾਰ ਬੰਦਿਆਂ ਦੇ ਵਿੱਚ ਗੱਲ ਨਹੀਂ ਕਰ ਸਕਦਾ ਸੀਗਾ ਜੀ।
ਹੂੰ ਹੂੰ
ਰਾਤ ਨੂੰ ਪਏ ਆ, ਲਾਈਟ ਬੰਦ ਕਰਤੀ, 10 ਮੁੰਡੇ ਸੀ ਕਮਰੇ ਦੇ ਵਿੱਚ, ਕਹਿੰਦੇ ਵੀ ਕੁਛ ਨਾ ਕੁਛ ਸਾਰਿਆਂ ਕੋਲ ਜ਼ਰੂਰ ਸੁਣਾਉਣਾ। ਕਿਸੇ ਨੇ ਸਕੈਟ ਸੁਣਾਇਆ, ਕਿਸੇ ਨੇ ਹੋਰ।
ਹੂੰ
ਜਿਹੜਾ ਨਾਲ ਮੁੰਡਾ ਪਿਆ ਸੀਗਾ ਉਹਨੂੰ ਮੈਂ ਕਿਹਾ ਯਾਰ ਮੈਂ ਗੀਤ ਸੁਣਾ ਦਾਂ, ਮੈਂ ਸੰਗਦਾ ਬਹੁਤ ਸੀ ਅਤੇ ਪਰ ਮੈਨੂੰ ਐ ਸੀ ਹੁਣ ਮੈਨੂੰ ਕਿਹੜਾ ਕੋਈ ਦੇਖਦਾ ਹੈਗਾ।
ਹੂੰ
ਮੈਂ ਇੱਕ ਸੈਡ Song ਹੀ ਧਰਮਪ੍ਰੀਤ ਦਾ ਗਾਇਆ ਸੀਗਾ ਜੀ, ਇੰਨਾ ਕਦੇ ਵੀ ਨਹੀਂ ਰੋਇਆ।
ਹੂੰ।
ਅਤੇ ਦੂਸਰੇ ਦਿਨ ਸਾਰੇ ਪੁੱਛ ਰਹੇ ਸੀ ਵੀ ਗੀਤ ਰਾਤ ਕਿਹਨੇ ਗਾਇਆ ਸੀਗਾ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਮਹਿਫਲ ਦੇ ਵਿੱਚ ਜਦੋਂ ਕਦੇ ਜਿਵੇਂ ਬਾਲ ਸਭਾ ਸਕੂਲਾਂ 'ਚ ਹੁੰਦੀ ਹੈ, ਉੱਥੇ ਵੀ ਮੌਕਾ ਮਿਲਦਾ ਸੀ, ਗਾਉਂਦਾ ਰਹਿੰਦਾ ਸੀ, ਬਹੁਤ ਜ਼ਿਆਦਾ ਗਾਉਂਦਾ ਰਹਿੰਦਾ ਸੀ, ਸਾਰੇ ਧਰਮਪ੍ਰੀਤ ਹੀ ਕਹਿਣ ਲੱਗ ਗਏ ਸੀਗੇ।
ਹੂੰ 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 ਹੂੰ। ਠੀਕ ਹੈ।
ਅਤੇ ਬਹੁਤ ਜ਼ਿਆਦਾ ਮਤਲਬ ਉਸ ਚੀਜ਼ ਦੇ ਨਾਲ ਪਹਿਚਾਣ ਬਹੁਤ ਜ਼ਿਆਦਾ ਕਾਲਜ ਦੇ ਵਿੱਚ ਬਣ ਗਈ ਸੀਗੀ ਸਾਡੀ।
ਜਿਹੜੀ ਆਪਾਂ ਗੱਲ ਕਰ ਰਹੇ ਸੀ ਧਰਮਪ੍ਰੀਤ ਦੀ, ਉਹਦੇ ਵੀ ਸਾਨੂੰ ਗੀਤ ਦੇ ਦੋ ਬੋਲ ਸਾਨੂੰ ਜ਼ਰੂਰ ਸੁਣਾਓ।
ਹਾਂਜੀ, ਖੌਰੇ ਤੈਨੂੰ ਯਾਦ ਹੈ ਜਾਂ ਦਿੱਤਾ ਤੂੰ ਵਿਸਾਰ ਨੀ, ਜਦੋਂ ਆਪਾਂ ਮਿਲੇ ਸੀਗੇ ਪਹਿਲੀ ਪਹਿਲੀ ਵਾਰੀ ਨੀ। ਖੌਰੇ ਤੈਨੂੰ ਯਾਦ ਹੈ ਜਾਂ ਦਿੱਤਾ ਤੂੰ ਵਿਸਾਰ ਨੀ, ਜਦੋਂ ਆਪਾਂ ਮਿਲੇ ਸੀਗੇ ਪਹਿਲੀ ਪਹਿਲੀ ਵਾਰੀ ਨੀ। ਸੌਹਾਂ ਖਾਧੀਆਂ ਸੀ ਵਿਛੜਾਂਗੇ ਅਸੀਂ ਮਾਰ ਕੇ, ਐਨਾ ਕਦੇ ਵੀ ਨੀ ਰੋਇਆ ਜਿੰਨਾ ਕੱਲ ਤੈਨੂੰ ਰੋਇਆ ਨੀ ਮੈਂ ਯਾਦ ਕਰਕੇ, ਐਨਾ ਕਦੇ ਵੀ ਨੀ ਰੋਇਆ, ਐਨਾ ਕਦੇ ਵੀ ਨੀ ਰੋਇਆ, ਐਨਾ ਕਦੇ ਵੀ ਨੀ ਰੋਇਆ, ਐਨਾ ਕਦੇ ਵੀ ਨੀ ਰੋਇਆ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਹੈ ਨਾ, ਬੜੀ ਹੀ ਸੁਰੀਲੀ ਆਵਾਜ਼ ਦੇ ਵਿੱਚ ਇਹਨਾਂ ਨੇ ਧਰਮਪ੍ਰੀਤ ਦਾ ਆਪਾਂ ਨੂੰ ਗੀਤ ਸੁਣਾਇਆ। ਤਾਂ ਗੋਬਿੰਦਪੁਰਾ ਸਾਹਿਬ, ਜੇ ਆਪਾਂ ਜਿਹੜੇ ਨੌਜਵਾਨ ਕਲਾਕਾਰ ਨੇ, ਜਿਵੇਂ ਪਿੱਛੇ ਸਾਡੇ ਇੱਕ ਬਹੁਤ ਹੀ ਸੁਰੀਲੇ ਗਾਇਕ ਰਾਜਵੀਰ ਜਵੰਦਾ ਜੀ ਹੈ ਨਾ, ਇਸ ਫੰਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।
ਹਾਂਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਅਫਸੋਸ ਹੋਇਆ ਜੀ ਮੈਨੂੰ। ਜਿੱਦੇ ਮਤਲਬ ਡੈਥ ਹੋਈ ਉਹਨਾਂ ਦੀ, ਮੈਨੂੰ 2-3 ਦਿਨ ਬੁਖਾਰ ਚੜ੍ਹਦਾ ਰਿਹਾ ਬਹੁਤ ਜ਼ਿਆਦਾ, ਕਿਉਂਕਿ ਬਹੁਤ ਹੀ ਜ਼ਿਆਦਾ ਸੁਰੀਲਾ ਮਿੱਠਾ ਬੋਲਣ ਵਾਲਾ ਨੌਜਵਾਨ ਸੀਗਾ ਅਤੇ ਇੱਕ ਫੱਕਰ ਜਿਹਾ ਬੰਦਾ ਸੀਗਾ, ਕੋਈ ਉਹਦੇ ਵਿੱਚ ਐਡਾ ਕੋਈ ਫੁਕਰਾਪਨ ਨਹੀਂ ਸੀਗੀ। ਜਿਹੜੀ ਉਹਦੀ ਗਾਇਕੀ ਸੀ ਬਹੁਤ ਸਾਫ਼ ਸੁਥਰੀ ਸੀਗੀ ਅਤੇ ਉਹਦਾ ਲਾਈਵ ਸ਼ੋਅ ਮੈਂ ਜਦੋਂ ਦੇਖਿਆ, ਕਿੰਨੇ ਵਾਰੀ ਵੀ ਦੇਖਿਆ, ਅਤੇ ਕਿਆ ਬਾਤ ਹੈ, ਇੰਨਾ ਬੰਦਾ ਮਸਤ ਹੋ ਜਾਂਦਾ ਸੀਗਾ ਕਿ ਉੱਠਣ ਨੂੰ ਜੀਅ ਨਹੀਂ ਕਰਦਾ ਸੀਗਾ।
ਆਪਣੇ ਕਈ ਪੰਜਾਬ ਦੇ ਹੀਰੇ ਕਲਾਕਾਰ ਹੈ ਨਾ ਇਸ ਸੰਸਾਰਿਕ ਦੁਨੀਆ ਤੋਂ ਚਲੇ ਗਏ ਨੇ, ਤੇ ਤਾਜ਼ੀ ਘਟਨਾ ਇਹ ਰਾਜਵੀਰ ਜਵੰਦਾ ਜੀ ਦੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਜਿਹੜਾ ਗਾਇਕੀ ਦੇ ਖੇਤਰ ਦੀਆਂ ਜੇ ਆਪਾਂ ਹੋਰ ਗੱਲਾਂ ਕਰੀਏ ਤਾਂ ਤੁਸੀਂ ਹੋਰ ਕਿਹਨੂੰ ਫੋਲੋ ਕਰਦੇ ਹੋ?
ਇਸ ਤਰ੍ਹਾਂ ਇਸ ਟਾਈਮ ਦੇ ਵਿੱਚ ਮੈਂ ਮਨਕੀਰਤ ਔਲਖ ਨੂੰ ਅਤੇ ਮਨਕੀਰਤ ਉਸ ਨੂੰ ਹੁਣ ਉਸਤਾਦ ਮੰਨਣਾ ਜੀ।
ਮਨਕੀਰਤ ਔਲਖ ਜੀ, ਜਿਹੜੇ ਇਸ ਟਾਈਮ ਉਹ ਹੜ੍ਹ ਪੀੜਤ ਏਰੀਏ ਦੇ ਵਿੱਚ ਬੜਾ ਉਹਨਾਂ ਨੇ ਮਤਲਬ ਸੇਵਾ ਕਰ ਰਹੇ ਹਨ।
ਹਾਂਜੀ ਹਾਂਜੀ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਹੈ। ਅਤੇ ਇੱਕ ਸਾਡਾ ਵੀਰ ਸਿੱਧੂ ਮੂਸੇਵਾਲਾ, ਉਹਦੇ ਗੀਤਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦਾ ਮੈਂ।
ਉਹ ਵੀ ਵੇਖੋ ਜੀ ਦੁਨੀਆ ਤੋਂ ਉਹਨੂੰ ਅਲਵਿਦਾ ਕਹਿ ਗਏ ਹਨ।
ਹਾਂਜੀ
ਇੱਕ ਗੱਲ ਗੋਰਾ ਜੀ, ਇਹ ਵੀ ਪਤਾ ਲੱਗਾ ਜਿਵੇਂ ਤੁਸੀਂ ਗੋਰਾ ਗੋਬਿੰਦਪੁਰਾ ਹਨਾ, ਤੇ ਤੁਹਾਡਾ ਗੋਤ ਵੀ ਮੈਨੂੰ ਐਂ ਲੱਗਿਆ ਵੀ ਔਲਖ ਗੋਤ ਤੁਹਾਡਾ?
ਹਾਂਜੀ। ਹਾਂਜੀ, ਔਲਖ ਗੋਤ ਨੂੰ ਬਿਲੋਂਗ ਕਰਦਾ ਜੀ ਮੈਂ।
ਅੱਛਾ, ਤੁਹਾਡਾ ਗੋਤ ਵੀ ਆਪਦਾ ਵੀ ਔਲਖ ਗੋਤ ਹੈ।
ਔਲਖ ਹੀ ਔਲਖ ਹੀ, ਹਾਂਜੀ।
ਤੇ ਤੁਸੀਂ ਫਿਰ ਇਹ ਜਿਹੜਾ ਗੋਰਾ ਗੋਬਿੰਦਪੁਰਾ ਫਿਰ?
ਹਾਂਜੀ, ਇਹਦਾ ਜੀ ਮੇਰਾ ਨਾਂ ਤਾਂ ਹੋਰ ਸੀਗਾ, 4-5 ਅੱਖਰਾਂ ਦਾ ਵੱਡਾ ਸੀਗਾ।
ਹੂੰ
ਗੀਤ ਆਪ ਲਿਖਣ ਦੇ ਕਾਰਨ ਗੀਤ ਸੁਰ ਦੇ ਵਿੱਚ ਨਹੀਂ ਆਉਂਦਾ ਸੀਗਾ, ਇਸ ਲਈ ਮੈਂ ਗੋਰਾ ਰੱਖ ਲਿਆ ਸੀ ਆਪਣੇ ਆਪ।
ਹੂੰ
ਘਰਦਿਆਂ ਨੇ ਨਹੀਂ ਨਾਂ ਗੋਰਾ ਰੱਖਿਆ ਸੀਗਾ, ਮੈਂ ਖੁਦ ਆਪ ਰੱਖਿਆ ਸੀਗਾ, ਸੁਰ ਦੇ ਵਿੱਚ ਨਹੀਂ ਆਉਂਦਾ ਸੀਗਾ।
ਹੂੰ ਤੇ ਗੋਰਾ ਗੋਬਿੰਦਪੁਰਾ ਜਾਣੀ ਮੇਰੇ ਆਪਣੇ ਪਿੰਡ ਦਾ ਨਾਂ ਤੁਸੀਂ?
ਗੋਬਿੰਦਪੁਰਾ ਤਾਂ ਪਿੰਡ ਦਾ ਨਾਂ ਰੱਖਿਆ ਕਿ ਮੇਰਾ ਨਾ ਅੰਦਰੋਂ ਦਿਲੋਂ ਸ਼ੌਂਕ ਹੈ ਕਿ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ, ਇਸ ਲਈ ਮੈਂ ਗੋਰਾ ਪਿੱਛੇ ਗੋਬਿੰਦਪੁਰਾ ਲਾਤਾ ਜੀ ਸਾਡੀ।
ਨਹੀਂ, ਜਿਹੜੀ ਗਾਇਕੀ ਦਾ ਜਿਵੇਂ ਖੇਤਰ ਹੈ ਹਨਾ, ਤੇ ਤੁਸੀਂ ਕੋਈ ਗੀਤ ਰਿਕਾਰਡ ਵੀ ਕਰਾਇਆ ਕੋਈ ਆਪਣਾ?
ਹਾਂਜੀ। ਰਿਕਾਰਡ ਕਰਾਇਆ ਸੀ ਕਿ ਨਾਮ ਗੁਰਾਂ ਦਾ ਕਿਆ ਕਰਕੇ।
ਨਾਮ ਗੁਰਾਂ ਦਾ, ਠੀਕ ਹੈ।
ਹਾਂਜੀ।
ਤੇ ਕੀ ਸਾਡੇ ਹੰਗਾਰਾ ਤੁਹਾਨੂੰ ਕਿੰਨਾ ਕੁ ਹੁਲਾਰਾ ਮਿਲ ਰਿਹਾ ਜਾਂ ਕੀ ਇਹਦੇ ਕੀ ਰੀਜ਼ਨ?
ਉਸ ਗੀਤ ਇੱਕ ਤਾਂ ਧਾਰਮਿਕ ਗੀਤ ਸੀ, ਧਾਰਮਿਕ ਗੀਤ ਨੂੰ ਅੱਜ ਦੀ ਹੁਣ ਦੇ ਸਮੇਂ ਦੇ ਵਿੱਚ ਹੁੰਗਾਰਾ ਘੱਟ ਹੀ ਮਿਲਦਾ, ਠੀਕ ਹੈ ਨਾ।
ਠੀਕ ਹੈ।
ਅਤੇ ਪਰ ਉਹ ਗੀਤ ਜਿੰਨੇ ਵੀ ਲੋਕਾਂ ਨੇ ਸੁਣਿਆ, ਉਹ ਗੀਤ ਕਹਿੰਦੇ ਬਹੁਤ ਵਧੀਆ ਗੋਰੇ, ਬਹੁਤ ਵਧੀਆ।
ਹੂੰ
ਮੇਰੀ ਆਪਣੀ ਕਲਮ ਸੀ ਲਿਖੀ ਹੋਈ।
ਇੱਕ ਗੋਰਾ ਜੀ ਵੇਖੋ, ਜਿਵੇਂ ਤੁਹਾਡਾ ਰਿਆਜ਼ ਵਗੈਰਾ ਤੁਸੀਂ ਕਰਦੇ ਹੋ ਹਨਾ, ਤੇ ਜਿਹੜਾ ਰਿਆਜ਼ ਕਰਦੇ ਹੋ ਇਹਦਾ ਫਿਰ ਤੁਸੀਂ ਸਮਾਂ ਮਿੱਥਿਆ ਹੁੰਦਾ ਜਾਂ ਤੁਸੀਂ ਇਹਦੇ ਰਿਆਜ਼ ਫਿਰ ਕਿੱਥੇ ਕਰਦੇ ਹੋ?
ਹਾਂਜੀ। ਇਹਦਾ ਜੀ ਜ਼ਿਆਦਾ ਸਮਾਂ ਤਾਂ ਸੁਬਾਹ ਦਾ ਹੀ ਹੁੰਦਾ ਹੈ, ਹਰ ਕਲਾਕਾਰ ਸੁਬਾਹ ਉੱਠ ਕੇ 4 ਵਜੇ ਕਰਦਾ ਹੈ।
ਹੂੰ ਹੂੰ
ਅਤੇ ਮੇਰਾ ਜਦੋਂ ਟਾਈਮ ਮਿਲਦਾ ਮੈਂ ਉਸ ਟਾਈਮ ਹੀ ਹੈ। ਜੇ ਦੁਪਹਿਰੇ ਟਾਈਮ ਮਿਲ ਗਿਆ ਦੁਪਹਿਰੇ ਹਾਰਮੋਨੀਅਮ ਚੱਕ ਲਿਆ, ਜੇ ਸੁਬਾਹ ਜਲਦੀ ਉੱਠ ਖੜ੍ਹੇ ਤੇ ਸੁਬਾਹ ਚੱਕ ਲਿਆ ਜੀ ਬਸ।
ਅੱਛਾ, ਵੀ ਜਿਹੜਾ ਰਿਆਜ਼ ਕਰਨਾ ਤੁਸੀਂ ਜਿਹੜਾ, ਤੇ ਤੁਹਾਡਾ ਫਿਰ ਜਿਹੜਾ ਇਹਦੇ ਤੋਂ ਬਿਨਾਂ ਮਤਲਬ ਤੁਹਾਡਾ ਜਿਹੜਾ ਹੈਗਾ ਗਾ ਰੁਜ਼ਗਾਰ ਦਾ ਹੋਰ ਕੀ, ਮਤਲਬ ਕਿ ਖੇਤੀਬਾੜੀ ਨਾਲ?
ਹਾਂਜੀ। ਖੇਤੀਬਾੜੀ ਹੈ, ਖੇਤੀਬਾੜੀ ਹੈ ਜੀ ਆਪਣੀ। ਜ਼ਿਆਦਾਤਰ ਸ਼ੁਰੂ ਤੋਂ ਹੀ ਜੱਦੀ ਕਿੱਤਾ ਹੀ ਖੇਤੀਬਾੜੀ ਹੈ ਆਪਣਾ।
ਠੀਕ ਹੈ।
ਹਾਂ, ਵੀ ਥੋੜ੍ਹੀ ਜ਼ਮੀਨ ਆ, ਜ਼ਿਆਦਾ ਬਹੁਤੀ ਜ਼ਮੀਨ ਹੈ ਨਹੀਂ ਗੀ, ਇਸ ਕਰਕੇ ਬਸ।
ਹੂੰ ਜਿਹੜੀ ਅੱਜ ਦੀ ਤੇ ਪੁਰਾਣੇ ਸਮੇਂ ਦੀ ਗਾਇਕੀ ਹੈ, ਉਹਦੇ ਤੇ ਅੱਜ ਦਾ ਕੀ ਅੰਤਰ ਹੈ ਜੀ?
ਹਾਂਜੀ।
ਤੇ
ਪੁਰਾਣੇ ਸਮੇਂ ਦੀ ਗਾਇਕੀ ਔਰ ਹੁਣ ਦੀ ਗਾਇਕੀ ਦੇ ਤਾਂ ਵਿੱਚ ਬਹੁਤ ਵੱਡਾ ਅੰਤਰ ਪੈ ਚੁੱਕਾ ਹੈਗਾ।
ਹੂੰ ਹੂੰ ਹੂੰ
ਹੁਣ ਜਿੱਦਾਂ ਸਰੋਤੇ ਪਸੰਦ ਕਰਦੇ ਹੈ, ਮਤਲਬ ਉੱਦਾਂ ਦੇ ਹੀ ਲਫ਼ਜ਼ ਗੀਤ ਦੇ ਵਿੱਚ ਪੈਣ ਤਾਂ ਹੀ ਉਹ ਗੀਤ ਹਿੱਟ ਹੋ ਸਕਦਾ ਹੈ, ਤਾਂ ਹੀ ਸਰੋਤੇ ਖੁਸ਼ ਹੋ ਸਕਦੇ ਹੈ।
ਹੂੰ
ਕਿਉਂਕਿ ਜੇ ਗੱਲ ਸੱਭਿਆਚਾਰ ਦੀ ਕਰੀਏ, ਸੱਭਿਆਚਾਰ ਕੀ ਚੀਜ਼ ਹੈ?
ਹੂੰ
ਮੰਨ ਲਓ ਉਸ ਟਾਈਮ 'ਤੇ ਊਠਾਂ ਦੇ ਨਾਲ, ਬਲਦਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ, ਤਾਂ ਫਿਰ ਗੀਤ ਵੀ ਊਠਾਂ ਬਲਦਾਂ 'ਤੇ ਬਣਦੇ ਸੀਗੇ।
ਹੂੰ
ਪਰ ਅੱਜ ਮਸ਼ੀਨਰੀ ਯੁੱਗ ਹੈ, ਟਰੈਕਟਰਾਂ ਦੇ ਨਾਲ ਵਾਹਣ ਵਾਹਿਆ ਜਾਂਦਾ, ਮੁਸ਼ਕਰਪਾਈਨਾਂ ਦੇ ਨਾਲ ਮਤਲਬ ਝੋਨਾ ਵੱਢਿਆ ਦਾ, ਕਣਕ ਵੱਢੀ ਜਾਂਦੀ ਹੈ।
ਹੂੰ
ਇਸ ਕਰਕੇ ਫਿਰ ਗੀਤ ਵੀ ਇਹਨਾਂ ਚੀਜ਼ਾਂ 'ਤੇ ਬਣਦੇ ਹੈ।
ਨਹੀਂ, ਜਿਹੜਾ ਜਿਵੇਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਤਾਂ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਕਿੰਨਾ ਕੁ ਚੱਲ ਰਹੇ ਹੋ?
ਹਾਂਜੀ।
ਵੀ ਸੋਸ਼ਲ ਮੀਡੀਆ ਜਿਵੇਂ ਇੱਕ ਲੜਕੀ ਵੀ ਆਈ ਹੈ ਪਿੱਛੇ ਦੀ ਬੜੀ ਸੋਹਣੀ ਆਵਾਜ਼ ਸੀ ਨਾ,
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਕੁ ਤੁਸੀਂ ਕਰ ਰਹੇ ਹੋ?
ਮੇਰੇ ਮਤਲਬ YouTube, Instagram ਔਰ Facebook ਤਿੰਨੇ ਆਈਡੀਆਂ ਗੋਰਾ ਗੋਬਿੰਦਪੁਰਾ ਦੇ ਨਾਮ 'ਤੇ ਹੀ ਹੈ।
ਹੂੰ ਤਿੰਨੇ ਆੜੀਆਂ ਗੋਰਾ ਗੋਬਿੰਦਪੁਰਾ ਨਾਂ ਤੇ ਬਣੀਆਂ ਹੋਈਆਂ।
ਹਾਂ, ਇਹਨਾਂ ਦੇ ਉੱਪਰ ਮੈਂ ਕੁਛ ਨਾ ਕੁਛ ਗਾ ਕੇ ਅਤੇ ਪਾਉਂਦਾ ਰਹਿੰਦਾ ਹੈਗਾ।
ਹੂੰ
ਠੀਕ ਹੈ ਜੀ।
ਨਹੀਂ, ਜਿਹੜਾ ਸੋਸ਼ਲ ਮੀਡੀਆ ਹੋ ਗਿਆ ਜਾਂ ਤੁਹਾਡੀ ਆਪਣੀ ਆਵਾਜ਼ ਹੋ ਗਈ, ਹੈ ਨਾ?
ਹਾਂਜੀ।
ਤਾਂ ਤੁਸੀਂ ਇੱਕ ਜਿਹੜਾ ਗੀਤ, ਧਾਰਮਿਕ ਗੀਤ ਰਿਕਾਰਡ ਵੀ ਕਰਾਇਆ ਹੈ, ਤਾਂ ਤੁਹਾਡਾ ਅਗਲਾ ਪਲਾਨ ਕੀ ਹੈ?
ਹਾਂਜੀ। ਅਗਲਾ ਪਲਾਨ ਤਾਂ ਮੈਂ ਇਸ ਕਰਕੇ ਰੁਕਿਆ ਹੋਇਆ ਹੈਗਾ ਕਿ ਜੋ ਸਰੋਤੇ ਚਾਹੁੰਦੇ ਹੈ, ਅੱਜ ਮੁੰਡੇ ਚਾਹੁੰਦੇ ਹੈ ਗੀਤ ਨੂੰ, ਉੱਦਾਂ ਦਾ ਗੀਤ ਮਿਲੇ, ਠੀਕ ਹੈ।
ਹੂੰ ਹੂੰ
ਅਤੇ ਜਾਂ ਤਾਂ ਜੋ ਮੈਂ ਫੇਸਬੁੱਕ 'ਤੇ ਔਰ ਇੰਸਟਾਗ੍ਰਾਮ 'ਤੇ ਗੀਤ ਪਾਉਣੇ, ਉਸਦੇ ਵਿਊ ਜ਼ਿਆਦਾ ਵਧਣ, ਕਮੈਂਟਾਂ ਦੇ ਵਿੱਚ ਲੋਕ ਕਹਿਣ ਵੀ ਹਾਂ ਗੋਰੇ ਇਹ ਗੀਤ ਠੀਕ ਹੈ, ਸੈੱਟ ਹੈ, ਤਾਂ ਫਿਰ ਹੀ ਉਸਨੂੰ ਮੈਂ ਕਿਸੇ ਕੰਪਨੀ ਦੇ ਵਿੱਚ ਕਰਾਂ।
ਹੂੰ ਹੂੰ ਗੋਬਿੰਦਪੁਰਾ ਸਾਹਿਬ, ਕੁਲਦੀਪ ਮਾਣਕ ਜੀ ਦਾ ਤੁਸੀਂ ਇੱਕ ਗੀਤ ਗਾਇਆ ਸੀ, ਮੈਂ ਫੇਸਬੁੱਕ ਤੇ ਸੁਣਿਆ ਸੀ ਨਾ, ਉਹਦੇ ਵੀ ਤੁਸੀਂ ਸਾਨੂੰ ਦੋ ਬੋਲ ਜ਼ਰੂਰ ਸੁਣਾਓ ਸਾਡੇ ਚਾਹਣ ਵਾਲਿਆਂ ਨੂੰ।
ਹਾਂਜੀ। ਹਾਂਜੀ। ਹੋ ਤੇਰੇ ਟਿੱਲੇ ਤੋਂ ਓ ਸੂਰਤ ਦੀਂਦੀ ਆ ਹੀਰ ਦੀ, ਆਉਣਾ ਵੇਖ ਗੋਰਖਾ ਉੜਦੀ ਏ ਫੁਲਕਾਰੀ। ਹੋ ਬੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰ ਦੀਆਂ, ਮੈਂ ਸਦਕੇ ਬੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰ ਦੀਆਂ, ਤੌਣ ਸਰਾਹੀ ਮੰਗੀ ਮਿਰਗਾਂ ਤੋਰ ਉਦਾਰੀ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਦੇ ਵਿੱਚ ਕੁਲਦੀਪ ਮਾਣਕ ਦਾ ਤੁਸੀਂ ਸਾਨੂੰ ਇਹ ਗੀਤ ਸੁਣਾਇਆ, ਹੈ ਨਾ? ਤਾਂ ਤੁਸੀਂ ਹੋਰ ਕਲਾਕਾਰਾਂ ਦੇ ਵੀ ਮਤਲਬ ਗੀਤ ਇੱਦਾਂ ਦੀ ਰਿਹਰਸਲ ਕਰਦੇ ਰਹਿੰਦੇ ਹੋਵੋਗੇ,
ਹਾਂਜੀ ਹਾਂਜੀ ਹਾਂਜੀ, ਸਾਰੇ ਸਾਰੇ ਗਾਇਕਾਂ ਦੇ ਮਤਲਬ ਗੀਤ ਗਾਉਂਦੇ ਰਹਿੰਦੇ ਹੈਗੇ, ਠੀਕ ਹੈ ਨਾ, ਕੋਈ
ਨਾਲੇ ਜਾਣੀ ਆਪਣੇ ਉਹ ਗਲੇ ਦਾ ਰਿਆਜ਼ ਹੋ ਜਾਂਦਾ ਹੈ ਨਾ?
ਰਿਆਜ਼ ਹੋ ਜਾਂਦਾ। ਹਾਂਜੀ ਹਾਂਜੀ
ਨਹੀਂ, ਬਹੁਤ ਮਤਲਬ ਬਹੁਤ ਵਧੀਆ ਗੱਲ ਹੈ ਇੱਕ ਰਿਆਜ਼ ਕਰਨਾ, ਹੈ ਨਾ?
ਹਾਂਜੀ ਹਾਂਜੀ।
ਅਤੇ ਨਾਲੇ ਤਾਂ ਗਲੇ ਦਾ ਰਿਆਜ਼ ਹੋ ਜਾਂਦਾ ਅਤੇ ਨਾਲ ਆਪਣਾ ਤਿਆਰੀ ਵਗੈਰਾ ਵੀ।
ਕਲਾਕਾਰ ਲਈ ਇੱਕ ਰਿਆਜ਼ ਆ ਜਿਹੜਾ ਉਹ ਮੇਨ ਹੈ ਇੱਕ, ਠੀਕ ਹੈ ਨਾ।
ਹਾਂ, ਠੀਕ ਹੈ।
ਰਿਆਜ਼ ਤੋਂ ਬਗੈਰ ਕਲਾਕਾਰ ਨਹੀਂ ਬਣ ਸਕਦਾ, ਉਹਦਾ ਗਲਾ ਨਹੀਂ ਚੱਲ ਸਕਦਾ।
ਜਾਣੀ ਸਾਡੇ ਜਿਹੜੇ ਚਾਹੁਣ ਵਾਲੇ ਨੇ, ਹੈ ਨਾ, ਉਹਨਾਂ ਨੂੰ ਅਸੀਂ ਬੇਨਤੀ ਜ਼ਰੂਰ ਕਰਾਂਗੇ, ਕਿਉਂਕਿ ਜਿਹੜਾ ਇਹ ਨੌਜਵਾਨ ਆਪਦੇ ਘਰ ਦੀਆਂ ਮਜਬੂਰੀਆਂ ਕਾਰਨ, ਅਸੀਂ ਪਹਿਲਾਂ ਗੱਲਬਾਤ ਦੇ ਵਿੱਚ ਦੱਸ ਚੁੱਕੇ ਹਾਂ, ਅਤੇ ਮਾਂ ਬਾਪ ਦਾ ਸਿਰ 'ਤੇ ਸਾਇਆ ਨਾ ਹੋਣਾ, ਤਾਂ ਘਰ ਦੀਆਂ ਮਜਬੂਰੀਆਂ, ਘਰ ਦੇ ਰੁਝੇਵੇਂ, ਤਾਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਇਹ ਦੱਬ ਕੇ ਅਸੀਂ ਰਹਿ ਜਾਂਦੇ ਹਾਂ, ਹੈ ਨਾ?
ਹਾਂਜੀ ਹਾਂਜੀ।
ਤਾਂ ਇੱਕ ਨੌਜਵਾਨ ਦੀ ਬਹੁਤ ਸੋਹਣੀ ਆਵਾਜ਼ ਹੈ, ਤਾਂ ਸਾਡੇ ਚਾਹੁਣ ਵਾਲਿਆਂ ਨੂੰ ਬੇਨਤੀ ਜ਼ਰੂਰ ਹੈ ਵੀ ਇਸ ਨੂੰ ਸੋਸ਼ਲ ਮੀਡੀਆ 'ਤੇ, ਫੇਸਬੁੱਕ 'ਤੇ, YouTube 'ਤੇ ਇਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਇਸ ਨੌਜਵਾਨ ਦੀ ਕਿਸ ਤਰ੍ਹਾਂ ਦੀ ਤੁਹਾਨੂੰ ਆਵਾਜ਼ ਲੱਗੀ, ਤਾਂ ਕੀ ਕੀ ਇਹਨੂੰ ਹੋਰ ਅੱਗੇ ਵਧਣ ਦੇ ਲਈ ਕੀ ਕਰਨਾ ਚਾਹੀਦਾ। ਤਾਂ ਮੈਂ ਆਪ ਸਭ ਦਾ ਦੁਬਾਰਾ ਇੱਥੇ ਆਪਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੂੰਗਾ, ਕਿਉਂਕਿ ਇਹ ਇਸ ਤਰ੍ਹਾਂ ਦੇ ਨੌਜਵਾਨ ਜੇ ਅਸੀਂ ਇਹਨਾਂ ਨੂੰ ਚੁੱਕਾਂਗੇ ਤਾਂ ਇਹ ਆਉਣ ਵਾਲੇ ਦੇ ਜਿਹੜੇ ਹੈਗੇ ਨੌਜਵਾਨ ਸਾਡੇ ਕਲਾਕਾਰ ਬਣਨਗੇ, ਜਾਂ ਜਿਹੜੇ ਭਵਿੱਖ ਦੇ ਵਿੱਚ ਬੱਚੇ ਸਿੱਖ ਰਹੇ ਨੇ ਤਾਂ ਉਹਨਾਂ ਲਈ ਵੀ ਮਤਲਬ ਲਾਹੇਵੰਦ ਰਹਿਣਗੇ ਇਹ। ਤਾਂ ਆਪ ਸਭ ਦਾ ਅਤੇ ਮੈਂ ਸਾਡੇ ਇਸ ਚੈਨਲ ਦੇ ਜ਼ਰੀਏ ਗੋਰਾ ਗੋਬਿੰਦਪੁਰਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਤੁਹਾਡਾ, thank you.